ਲੱਤਾਂ ਬਾਹਾਂ ਦਰਦ ਕਰਦੀਆਂ ਨੇ, ਗੋਡਿਆਂ 'ਚ ਪੇਨ ਹੁੰਦੀ ਹੈ, ਉਹ ਇੱਕ ਮਹੀਨਾ ਦਵਾਈ ਲੈਣ ਨਾਲ ਘੋੜੇ ਵਰਗਾ ਸਰੀਰ ਹੋ ਜਾਊਗਾ ਜੀ। ਜਿਵੇਂ 24 ਸਾਲ ਦਾ ਮੁੰਡਾ ਹੁੰਦਾ ਗੱਭਰੂ, ਉਵੇਂ ਬਜ਼ੁਰਗਾਂ ਨੂੰ ਅਸੀਂ ਦੌੜਨ ਲਾ ਦਿੰਨੇ ਆ। ਜਿਹੜੀ ਅਸੀਂ ਦਵਾਈ ਬਣਾ ਕੇ ਹੁਣ ਭਸਮਾਂ ਦਿੰਨੇ ਆ, ਉਹ ਇੱਕ ਤਾਕਤ ਦੀ ਭਸਮਾਂ ਨੇ, ਉਹਨਾਂ ਨੂੰ ਬੱਚਾ ਤੋਂ ਲੈ ਕੇ ਬਜ਼ੁਰਗ ਤੱਕ ਯੂਜ਼ ਕਰ ਸਕਦਾ ਹੈ। ਸਿਰਫ ਸਵੇਰੇ ਤੇ ਸ਼ਾਮ ਇੱਕ ਇੱਕ ਚਮਚਾ ਦੁੱਧ ਨਾਲ ਲੈਣਾ ਹੈ, ਹਰੇਕ ਕਮਜ਼ੋਰੀ ਹੈ ਜਿਹੜੀ ਦੂਰ ਹੋ ਜਾਂਦੀ ਹੈ।
ਅੱਛਾ ਬਾਬਾ ਜੀ, ਤੁਸੀਂ ਗੱਲ ਕੀਤੀ ਹੈ ਬਜ਼ੁਰਗਾਂ ਦੀ, ਪਰ ਅੱਜ ਦੇ ਗੱਲ ਕਰੀਏ ਤਾਂ ਛੋਟੀ ਪੀੜ੍ਹੀ ਤੋਂ ਲੈ ਕੇ ਉਹ ਵੀ ਕਹਿੰਦਾ ਮੇਰੀਆਂ ਲੱਤਾਂ ਦੁਖਦੀਆਂ, ਮੇਰੇ ਗੋਡੇ ਦੁਖਦੇ, ਮੇਰੇ ਪੈਰ ਦੁਖਦੇ, ਮੇਰੀ ਬਾਡੀ ਦੁਖਦੀ ਆ, ਉਹਨਾਂ ਦੇ ਲਈ ਵੀ ਇਹ ਇਫੈਕਟ ਕਰਦੀ ਹੈ?
ਜਿਹੜੇ ਇਨਸਾਨ ਕਹਿੰਦੇ ਨੇ ਵੀ ਸਾਡਾ ਗੋਡਿਆਂ ਦਾ ਗਲੀਸ ਮੁੱਕ ਗਿਆ, ਸਾਡੇ ਸਰੀਰ 'ਚ ਜਾਨ ਨਹੀਂ ਰਹੀ, ਸਾਡੀ ਢੂਹੀ ਆਕੜ ਜਾਂਦੀ ਹੈ, ਤੁਰਿਆ ਜਾਂਦਾ ਤਾਂ ਸਾਹ ਚੜ੍ਹਦਾ, ਨਾ ਉਹਨਾਂ ਦਾ ਜ਼ਿੰਦਗੀ ਦੇ ਵਿੱਚ ਸਾਹ ਚੜ੍ਹੇ, ਨਾ ਉਹਨਾਂ ਦਾ ਦਮ ਘੁੱਟੇ, ਨਾ ਉਹਨਾਂ ਦੇ ਕਮਜ਼ੋਰੀ ਰਹੇ। ਐਸੀ ਕਿਰਪਾ ਹੁੰਦੀ ਹੈ ਵੀ ਉਹ ਹਰੇਕ ਟੌਨਿਕ ਦਵਾਈ ਦਾ ਪੂਰਾ ਕਰਦੀ ਹੈ ਜੀ।
ਲੱਗਦਾ ਵੀ ਜਿਹੜੀ ਤੁਸੀਂ ਟੌਨਿਕ ਤਿਆਰ ਕੀਤਾ, ਜੇਕਰ ਉਹ ਪੀਵੇ, ਜਿੱਦਾਂ ਪ੍ਰੋਸੈਸ ਤੁਸੀਂ ਦੱਸਿਆ ਉਸ ਢੰਗ ਨਾਲ ਪੀਵੇ, ਤਾਂ ਜਿਹੜਾ ਬਜ਼ੁਰਗ ਹੈ ਇੱਕ ਨੌਜਵਾਨ ਦੇ ਰੂਪ ਦੇ ਵਿੱਚ ਦੌੜ ਸਕਦਾ ਹੈ।
ਜਦੋਂ ਇੱਕ ਵਾਰ ਸਾਡੀ ਦਵਾਈ ਖਾਊਗਾ, ਉਹ ਦੁੱਧ ਨਾਲ ਯੂਜ਼ ਕਰਨੀ ਹੈ, ਤਾਂ ਉਹਨਾਂ ਨੂੰ ਇਹ ਪਤਾ ਲੱਗੂਗਾ ਜਿਵੇਂ 18 ਸਾਲ ਦੀ ਉਮਰ 'ਚ ਮੁੰਡਾ ਹੁੰਦਾ ਹੈ, ਐ ਸਾਡੀਆਂ ਧੀਆਂ ਭੈਣਾਂ ਗੱਭਰੂ ਬੱਚਿਆਂ ਵਾਂਗੂ ਉਹ ਦੌੜਨਗੇ।
ਬਹੁਤ ਸਾਰੇ ਕਹਿੰਦੇ ਸਾਡੇ ਗੋਡੇ ਜਿਹੜੇ ਬਦਲਣੇ ਦੀ ਲੋੜ ਪੈਂਦੀ ਹੈ।
ਉਹੀ ਚੀਜ਼ ਹੈ ਜੀ ਮਹਾਂਪੁਰਸ਼ੋ, ਜਿਹੜੇ ਕਹਿੰਦੇ ਨੇ ਵੀ ਕੈਲਸ਼ੀਅਮ ਦੀ ਘਾਟ ਪੈ ਗਈ ਸਰੀਰ 'ਚ, ਯੂਰੀਆ ਦੀ ਘਾਟ ਪੈ ਗਈ ਸਰੀਰ ਦੇ ਵਿੱਚ, ਗੋਡਿਆਂ ਦੇ ਵਿੱਚ ਗੈਪ ਪੈ ਗਿਆ, ਉਸੇ ਸਰੀਰ ਦੀ ਘਾਟ ਦੀਆਂ ਤਾਕਤਾਂ ਕਰਨ ਵਾਸਤੇ, ਬਲੱਡ ਨੂੰ ਪੂਰਾ ਕਰਨ ਵਾਸਤੇ, ਲੀਵਰ ਨੂੰ ਸਹੀ ਕਰਨ ਵਾਸਤੇ, ਮਿਹਦੇ ਨੂੰ ਤਕੜਾ ਕਰਨ ਵਾਸਤੇ, ਲੱਤਾਂ ਬਾਹਾਂ ਦਰਦ ਕਰਦੀਆਂ ਨੇ, ਗੋਡਿਆਂ 'ਚ ਪੇਨ ਹੁੰਦੀ ਹੈ, ਉਹ ਇੱਕ ਮਹੀਨਾ ਦਵਾਈ ਲੈਣ ਨਾਲ ਘੋੜੇ ਵਰਗਾ ਸਰੀਰ ਹੋ ਜਾਊਗਾ ਜੀ।
ਸੋ ਸਾਡੇ ਨਾਲ ਨੇ ਉਹ ਮਹਾਪੁਰਸ਼ ਜਿਨ੍ਹਾਂ ਨੇ ਸੇਵਾ ਕਰਕੇ ਉਹਨਾਂ ਨੌਜਵਾਨਾਂ ਨੂੰ ਨਸ਼ੇ ਤੋਂ ਮੁਕਤ ਕਰਾਇਆ, ਉਹ ਵੀ ਫ੍ਰੀ, ਕੋਈ ਦਵਾਈ ਦਾ ਪੈਸਾ ਨਹੀਂ ਲਿਆ, ਔਰ ਅੱਜ ਜਿਹੜੇ ਹਜ਼ਾਰਾਂ ਨੌਜਵਾਨ ਜਿਹੜੇ ਆ ਨਸ਼ਾ ਮੁਕਤ ਹੋ ਚੁੱਕੇ ਨੇ। ਉਹਦੇ ਨਾਲ ਨਾਲ ਬਾਬਾ ਜੀ ਵੱਲੋਂ ਇੱਕ, ਮਹਾਪੁਰਸ਼ਾਂ ਵੱਲੋਂ ਇੱਕ ਵੱਡੀ ਹੋਰ ਕਿਰਪਾ ਕੀਤੀ ਜਾਂਦੀ ਆ ਕਿ ਜਿਹੜੇ ਬਜ਼ੁਰਗ ਨੇ ਅੱਜ ਉਹ ਵੀ ਇਹਨਾਂ ਦੀ ਦਵਾਈ ਖਾ ਕੇ ਨੌਜਵਾਨਾਂ ਵਾਂਗੂ ਦੌੜਦੇ ਨੇ, ਬੜੇ ਫੁਰਤੀਲੇ ਹੋ ਗਏ ਨੇ, ਕਿਉਂਕਿ ਭਾਵੇਂ ਕਹਿ ਦਿੰਦੇ ਬਜ਼ੁਰਗ ਜਿਹੜਾ ਹੈ, ਉਹਦੀਆਂ ਹੱਡੀਆਂ ਨਾੜਾਂ ਜੜੀਆਂ ਜੁੜ ਜਾਂਦੀਆਂ ਨੇ, ਤੁਰਨਾ ਔਖਾ ਹੋ ਜਾਂਦਾ, ਸਾਹ ਚੜ੍ਹਦਾ। ਪਰ ਇਹਨਾਂ ਨੇ ਇੱਕ ਇਹੋ ਜਿਹੀ ਦਵਾਈ ਤਿਆਰ ਕੀਤੀ ਹੈ ਕਿ ਜਿਹੜਾ ਬਜ਼ੁਰਗ ਹੈ ਉਹ ਵੀ ਅੱਜ ਨੌਜਵਾਨ ਵਾਲੀ ਦੌੜ ਦੌੜਦਾ ਹੈ। ਸੋ ਬਾਬਾ ਜੀ ਸਾਡੇ ਨਾਲ ਨੇ ਮਹਾਂਪੁਰਸ਼ੋ, ਧੰਨਵਾਦ ਤੁਹਾਡਾ, ਗੱਲ ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਨਿਤਿਨ ਜੀ, ਤੁਹਾਡੀ ਆਵਾਜ਼ ਨਾਲ ਪਤਾ ਨਹੀਂ ਕਿੰਨੇ ਕੁ ਪਰਿਵਾਰਾਂ ਦੇ ਸੁਖੀ ਪ੍ਰਦਾਨ ਹੋਊਗੀ। ਜਦੋਂ ਇੱਕ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਆਪਾਂ ਖੁਸ਼ੀ ਜ਼ਾਹਰ ਕਰਦੇ ਹਾਂ ਤਾਂ 100 ਗਊ ਦਾਨ ਕਰਨ ਦੇ ਬਰਾਬਰ ਹੁੰਦਾ ਹੈ। ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਅੱਛਾ, ਗੱਲ ਇਹ ਹੈ, ਜਿਹੜਾ ਅਸੀਂ ਦੇਖਦੇ ਹਾਂ ਵੀ ਅੱਜ ਕੱਲ੍ਹ ਖਾਣਾ ਪ੍ਰਣਾਲੀ ਹੈ ਜਿਹੜੀ ਬਹੁਤ ਮਾੜੀ ਹੋ ਚੁੱਕੀ ਹੈ। ਯੂਰੀਆ ਸਪਰੇਹਾਂ, ਰੇਹ ਸਪਰੇਅ ਪੈਂਦੇ ਨੇ, ਖਾਣ ਪੀਣ ਦਾ ਜਿਹੜਾ ਪਾਚਨ ਤੰਤਰ ਹੈ ਉਹ ਖਰਾਬ ਹੋਇਆ ਪਿਆ ਹੈ। ਕੋਈ ਵੀ ਇਨਸਾਨ 65-70 ਤੋਂ ਅੱਗੇ ਨਹੀਂ ਵਧ ਰਿਹਾ। ਅਸੀਂ ਇੱਕ ਇਹੋ ਜਿਹਾ ਟੌਨਿਕ ਤਿਆਰ ਕੀਤਾ ਹੈ ਵੀ ਜਿਹੜੇ ਵੀ ਬਜ਼ੁਰਗਾਂ ਦੇ, ਸਾਡੀਆਂ ਧੀਆਂ ਭੈਣ, ਸਾਡੇ ਬਜ਼ੁਰਗ, ਉਹਨਾਂ ਦੇ ਸਰੀਰ ਦੇ ਵਿੱਚ ਜਾਨ ਨਹੀਂ ਪੈਂਦੀ ਬਿਲਕੁਲ। ਕਹਿੰਦੇ ਨੇ ਸਾਡਾ ਬਲੱਡ ਘਟ ਗਿਆ, ਸਾਡੇ ਜੋੜਾਂ 'ਚ ਦਰਦ ਹੁੰਦਾ ਹੈ, ਸਾਡੇ ਗੋਡਿਆਂ ਦਾ ਗਲੀਸ ਮੁੱਕ ਗਿਆ। ਉਹਨਾਂ ਨੂੰ ਸਿਰਫ ਇੱਕ ਮਹੀਨਾ ਦਵਾਈ ਲੈਣੀ ਪੈਣੀ ਹੈ। ਜਿਹੜੀ ਦਵਾਈ ਲੈਣੀ ਪੈਣੀ ਹੈ, ਉਹਦੇ ਐਡੀ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਹੈ ਵੀ ਉਹਨਾਂ ਦੇ ਜਿਹੜੇ ਗਲੀਸ਼ ਹੈ, ਜੋੜਾਂ ਦਾ ਦਰਦ ਹੈ, ਜਿਹੜੀ ਸਰੀਰ ਦੇ ਵਿੱਚ ਘਾਟ ਹੈ, ਕਮਜ਼ੋਰੀ ਮਹਿਸੂਸ ਹੁੰਦੀ ਹੈ, ਉਹਨਾਂ ਨੂੰ ਆਪਣਾ ਇੱਕ ਜਵਾਨੀ ਦਾ ਪਹਿਰ ਯਾਦ ਆਉਣਾ ਵੀ ਬਾਕੀ ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੋ ਗਈ। ਜਿਵੇਂ 24 ਸਾਲ ਦਾ ਮੁੰਡਾ ਹੁੰਦਾ ਗੱਭਰੂ, ਉਵੇਂ ਬਜ਼ੁਰਗਾਂ ਨੂੰ ਅਸੀਂ ਦੌੜਨ ਲਾ ਦਿੰਦੇ ਹਾਂ। ਜਾਂ ਕਿਸੇ ਧੀਆਂ ਭੈਣਾਂ ਦੇ ਜੋੜਾਂ 'ਚ ਦਰਦ ਹੁੰਦਾ ਹੈ, ਜਾਂ ਧੀਆਂ ਭੈਣਾਂ ਦੇ ਐਨਰਜੀ ਨਹੀਂ ਪ੍ਰਦਾਨ ਹੁੰਦੀ, ਜਾਂ ਛੋਟੇ ਬੱਚਿਆਂ ਦਾ weight ਨਹੀਂ ਵੱਧਦਾ, ਬੱਚੇ ਕਮਜ਼ੋਰ ਹੁੰਦੇ ਨੇ, ਸਾਡੀਆਂ ਧੀਆਂ, ਸਾਡੇ ਬੱਚੇ ਪੜ੍ਹਾਈ 'ਚ ਕਮਜ਼ੋਰ ਰਹਿ ਜਾਂਦੇ ਨੇ, ਯਾਦਦਾਸ਼ਤ ਕਮਜ਼ੋਰ ਹੋ ਜਾਂਦੀ ਹੈ, ਉਹਨਾਂ ਵਾਸਤੇ ਤਾਂ ਇਹ ਬਹੁਤ ਹੀ ਜ਼ਿਆਦਾ ਵੱਡੀ ਮਾਹਰ ਵਾਲੀ ਗੱਲ ਹੈ ਜੀ। ਜਿਹੜੀ ਅਸੀਂ ਦਵਾਈ ਬਣਾ ਕੇ ਹੁਣ ਭਸਮਾਂ ਦਿੰਦੇ ਹਾਂ, ਉਹ ਇੱਕ ਤਾਕਤ ਦੀ ਭਸਮਾਂ ਨੇ, ਉਹਨਾਂ ਨੂੰ ਬੱਚਾ ਤੋਂ ਲੈ ਕੇ ਬਜ਼ੁਰਗ ਤੱਕ ਯੂਜ਼ ਕਰ ਸਕਦਾ ਹੈ। ਸਿਰਫ ਸਵੇਰੇ ਤੇ ਸ਼ਾਮ ਇੱਕ ਇੱਕ ਚਮਚਾ ਦੁੱਧ ਨਾਲ ਲੈਣਾ ਹੈ। ਹਰੇਕ ਪਰਵਾਹ, ਹਰੇਕ ਕਮਜ਼ੋਰੀ ਹੈ ਜਿਹੜੀ ਦੂਰ ਹੋ ਜਾਂਦੀ ਹੈ।
ਅੱਛਾ ਬਾਬਾ ਜੀ, ਤੁਸੀਂ ਗੱਲ ਕੀਤੀ ਹੈ ਬਜ਼ੁਰਗਾਂ ਦੀ, ਪਰ ਅੱਜ ਦੇ ਗੱਲ ਕਰੀਏ ਤਾਂ ਛੋਟੀ ਪੀੜ੍ਹੀ ਤੋਂ ਲੈ ਕੇ ਉਹ ਵੀ ਕਹਿੰਦਾ ਮੇਰੀਆਂ ਲੱਤਾਂ ਦੁਖਦੀਆਂ, ਮੇਰੇ ਗੋਡੇ ਦੁਖਦੇ, ਮੇਰੇ ਪੈਰ ਦੁਖਦੇ, ਮੇਰੀ ਬਾਡੀ ਦੁਖਦੀ ਆ। ਉਹਨਾਂ ਦੇ ਲਈ ਵੀ ਇਹ ਇਫੈਕਟ ਕਰਦੀ ਹੈ ਉਹਨਾਂ ਲਈ?
ਬਹੁਤ ਵੱਡੀ ਗੱਲ ਹੈ ਜੀ। ਜਿਹੜੇ ਇਨਸਾਨ ਕਹਿੰਦੇ ਨੇ ਵੀ ਸਾਡਾ ਗੋਡਿਆਂ ਦਾ ਗਲੀਸ ਮੁੱਕ ਗਿਆ, ਸਾਡੇ ਸਰੀਰ 'ਚ ਜਾਨ ਨਹੀਂ ਰਹੀ, ਸਾਡੀ ਢੂਹੀ ਆਕੜ ਜਾਂਦੀ ਹੈ, ਸਾਡੀਆਂ ਖੱਲੀਆਂ ਚੜ੍ਹਦੀਆਂ ਨੇ, ਸਾਡੇ ਢੂਹੀ 'ਚ ਪੇਨ ਹੁੰਦਾ ਰਹਿੰਦਾ, ਸਾਡਾ ਤੁਰਿਆ ਜਾਂਦਾ ਤਾਂ ਸਾਹ ਚੜ੍ਹਦਾ, ਨਾ ਉਹਨਾਂ ਦਾ ਜ਼ਿੰਦਗੀ ਦੇ ਵਿੱਚ ਸਾਹ ਚੜ੍ਹੇ, ਨਾ ਉਹਨਾਂ ਦਾ ਦਮ ਘੁੱਟੇ, ਨਾ ਉਹਨਾਂ ਦੇ ਕਮਜ਼ੋਰੀ ਰਹੇ। ਐਸੀ ਕਿਰਪਾ ਹੁੰਦੀ ਹੈ ਵੀ ਉਹ ਹਰੇਕ ਟੌਨਿਕ ਦਵਾਈ ਦਾ ਪੂਰਾ ਕਰਦੀ ਹੈ ਜੀ।
ਲੱਗਦਾ ਵੀ ਜਿਹੜੀ ਤੁਸੀਂ ਟੌਨਿਕ ਤਿਆਰ ਕੀਤਾ, ਜੇਕਰ ਉਹ ਪੀਵੇ, ਜਿੱਦਾਂ ਪ੍ਰੋਸੈਸ ਤੁਸੀਂ ਦੱਸਿਆ ਉਸ ਢੰਗ ਨਾਲ ਪੀਵੇ, ਤਾਂ ਜਿਹੜਾ ਬਜ਼ੁਰਗ ਆ ਇੱਕ ਨੌਜਵਾਨ ਦੇ ਰੂਪ ਦੇ ਵਿੱਚ ਦੌੜ ਸਕਦਾ ਹੈ।
ਇਹ ਸਰੀਰ ਦੀ ਕਮਜ਼ੋਰੀ ਹੈ ਨਿਤਿਨ ਜੀ, ਸਰੀਰ 'ਚ ਕਮਜ਼ੋਰੀ ਹਮੇਸ਼ਾ ਆਪਣੀਆਂ ਕਬੀਲਦਾਰੀਆਂ ਦੇ ਵਿੱਚ ਬ੍ਰੇਨ ਹੈ ਜਿਹੜਾ ਹਮੇਸ਼ਾ ਕਬੀਲਦਾਰੀ 'ਚ ਬੰਦੇ ਦਾ ਰਹਿੰਦਾ ਵੀ ਐ ਨਹੀਂ ਐ ਹੋ ਗਿਆ, ਐ ਨਹੀਂ ਐ ਹੋ ਗਿਆ। ਜਦੋਂ ਇੱਕ ਵਾਰ ਸਾਡੀ ਦਵਾਈ ਖਾਊਗਾ, ਉਹ ਦੁੱਧ ਨਾਲ ਯੂਜ਼ ਕਰਨੀ ਹੈ, ਤਾਂ ਉਹਨਾਂ ਨੂੰ ਇਹ ਪਤਾ ਲੱਗੂਗਾ ਜਿਵੇਂ 18 ਸਾਲ ਦੀ ਉਮਰ 'ਚ ਮੁੰਡਾ ਹੁੰਦਾ ਹੈ, ਐ ਸਾਡੀਆਂ ਧੀਆਂ ਭੈਣਾਂ ਗੱਭਰੂ ਬੱਚਿਆਂ ਵਾਂਗੂ ਉਹ ਦੌੜਨਗੇ। ਜਿਹੜੇ ਸਾਡੇ ਬੱਚੇ ਨੇ, ਛੋਟੇ ਬੱਚੇ ਨੇ, ਪੜ੍ਹਦੇ ਨੇ, ਉਹਨਾਂ ਦੇ ਜਿਹੜੀ ਹੈਗੀ ਹੈ ਸਰੀਰ ਦੇ ਵਿੱਚ ਕਮਜ਼ੋਰੀ ਪੈਦਾ ਹੋ ਜਾਂਦੀ ਹੈ, ਪੜ੍ਹਾਈ ਦਾ ਜਿਹੜਾ ਹੈਗਾ ਬੋਝ ਹੈ ਦਿਮਾਗ ਤੇ ਪੈ ਜਾਂਦਾ ਹੈ। ਇੱਕ ਵਾਰ ਮਹੀਨਾ ਦਵਾਈ ਲੈਣ ਨਾਲ ਉਹਨਾਂ ਨੂੰ ਐ ਪਤਾ ਲੱਗੂਗਾ ਵੀ ਜਿਵੇਂ 18 ਸਾਲ ਦਾ ਬੱਚੇ 'ਚ ਇੱਕ ਕੁਆਂਟਲ weight ਹੋ ਗਿਆ ਹੁੰਦਾ।
ਤੁਹਾਡਾ ਟੌਨਿਕ ਹੈ ਪੀ ਕੇ, ਜਿੱਦਾਂ ਤੁਸੀਂ ਦੱਸਿਆ ਕਿ ਇੱਕ ਬਜ਼ੁਰਗ 18 ਸਾਲ ਦੇ, ਬਹੁਤ ਸਾਰੇ ਕਹਿੰਦੇ ਸਾਡੇ ਗੋਡੇ ਜਿਹੜੇ ਬਦਲਣੇ ਦੀ ਲੋੜ ਪੈਂਦੀ ਹੈ।
ਉਹੀ ਚੀਜ਼ ਹੈ ਜੀ ਮਹਾਂਪੁਰਸ਼ੋ, ਜਿਹੜੇ ਕਹਿੰਦੇ ਨੇ ਵੀ ਕੈਲਸ਼ੀਅਮ ਦੀ ਘਾਟ ਪੈ ਗਈ ਸਰੀਰ 'ਚ, ਯੂਰੀਆ ਦੀ ਘਾਟ ਪੈ ਗਈ ਸਰੀਰ ਦੇ ਵਿੱਚ, ਗੋਡਿਆਂ ਦੇ ਵਿੱਚ ਗੈਪ ਪੈ ਗਿਆ ਜਾਂ ਸਰੀਰ ਦੇ ਵਿੱਚ ਐਨਰਜੀ ਨਹੀਂ ਰਹੀ, ਉਸੇ ਸਰੀਰ ਦੀ ਘਾਟ ਦੀਆਂ ਤਾਕਤਾਂ ਕਰਨ ਵਾਸਤੇ, ਬਲੱਡ ਨੂੰ ਪੂਰਾ ਕਰਨ ਵਾਸਤੇ, ਲੀਵਰ ਨੂੰ ਸਹੀ ਕਰਨ ਵਾਸਤੇ, ਮਿਹਦੇ ਨੂੰ ਤਕੜਾ ਕਰਨ ਵਾਸਤੇ, ਦਿਲ ਨੂੰ, ਹਾਰਟ ਨੂੰ ਤਕੜਾ ਰੱਖਣ ਵਾਸਤੇ, ਜਿਹੜਾ ਸਾਡਾ ਕਿਸੇ ਦਾ ਦਮ ਘੁੱਟਦਾ, ਦਮ ਚੜ੍ਹਦਾ, ਢੂਹੀ 'ਚ ਦਰਦ ਹੁੰਦੀ ਹੈ, ਲੱਤਾਂ ਬਾਹਾਂ ਦਰਦ ਕਰਦੀਆਂ ਨੇ, ਗੋਡਿਆਂ 'ਚ ਪੇਨ ਹੁੰਦੀ ਹੈ, ਉਹ ਇੱਕ ਮਹੀਨਾ ਦਵਾਈ ਲੈਣ ਨਾਲ ਘੋੜੇ ਵਰਗਾ ਸਰੀਰ ਹੋ ਜਾਊਗਾ ਜੀ।